ਫਗਵਾੜਾ ਨਕੋਦਰ ਰੋਡ ਤੇ ਸਥਿਤ ਪਿੰਡ ਸਮਰਾਮਾ ਨਜ਼ਦੀਕ ਕਾਰ ਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਣ ਨਾਲ ਦੋ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਇੱਕ ਨੌਜਵਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਸੰਬੰਧੀ ਡਾਕਟਰ ਨੇ ਦੱਸਿਆ ਕਿ ਦੂਜੇ ਵਿਅਕਤੀ ਦੀ ਹਾਲਤ ਨੂੰ ਵੇਖਦਿਆਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਦੋ ਪੇਸ਼ੈਂਟ ਹਸਪਤਾਲ 'ਚ ਆਏ ਆ?
ਮੈਂ ਡਾਕਟਰ ਜੇ ਕਰਦਾ ਸਿਵਲ ਹਸਪਤਾਲ ਵਿੱਚ ਮਾਰਨਿੰਗ ਡਿਊਟੀ ਤੇ ਰਾਤ ਸੀਗਾ ਤੇ ਤਕਰੀਬਨ ਬਾਰਾਂ ਚਾਲੀ ਦੇ ਉੱਪਰ ਦੋ ਪੇਸ਼ੈਂਟ ਆਏ। ਇੱਕ ਦਾ ਨਾਮ ਲਾਡੀ ਹੈ, ਜਿਹੜਾ ਕਿ ਬ੍ਰੌਟ ਡੈਡ ਆ, ਤੇ ਦੂਸਰਾ ਆਪਣਾ ਜਗਤਾਰ ਰਾਮ ਆ, ਤੇ ਇਹ ਪੰਡੋਰੀ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਐਕਸੀਡੈਂਟ ਸਮਰਾਵਾਂ ਦੇ ਕੋਲ ਬੱਸ ਸਟੈਂਡ ਦੇ ਕੋਲ ਹੋਇਆ।
ਤੇ ਜਿਹੜਾ ਲਾਡੀ ਹੈਗਾ, ਕੀ ਆਪਣੇ ਕੋਲ ਬਰੋਡ ਡੈਡ ਆਇਆ ਜਾਂ?
ਲਾਡੀ ਫੈਟੀ ਦੇ।
ਤੇ ਦੂਸਰੇ ਕਿੱਦਾਂ, ਸਟੇਬਲ ਪੇਸ਼ੈਂਟ ਆ?
ਅਹ ਦੂਸਰੇ ਪੇਸ਼ੈਂਟ ਦੀ ਵੀ ਹਾਲਤ ਠੀਕ ਨਹੀਂ ਹੈਗੀ, ਪਰ ਉਹਨੂੰ ਫਿਲਹਾਲ ਜਿਹੜੇ ਫਸਟ ਏਡ ਦਿੱਤੀ ਹੈ ਤੇ ਇਸ ਸਮੇਂ ਸਟੇਬਲ ਹੈ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੀ?
ਪੁਲਿਸ ਇਨਫੋਰਮੇਸ਼ਨ ਆਲਰੇਡੀ ਇਹਨਾਂ ਨੇ ਉੱਥੇ ਸਮਰਾਵਾਂ ਦਿੱਤੀ ਹੋਈ ਆ। ਇਹਨਾਂ ਨੂੰ ਪੁੱਛ ਲਿਆ, ਕਹਿੰਦੇ ਇੱਥੇ ਇਨਫੋਰਮੇਸ਼ਨ ਨਹੀਂ ਹੈਗੀ।
ਇਹ ਪਤਾ ਚੱਲਿਆ ਹੋਇਆ ਕਾਹਦਾ ਇਹ?
ਜੋ ਇਹ ਦੱਸ ਰਹੇ ਆ, ਸਾਨੂੰ ਚਾਹਿਆ ਕਿ ਮੋਟਰਸਾਈਕਲ ਤੇ ਕਾਰ ਦਾ ਹੋਇਆ।
ਉਧਰ ਪੁਲਿਸ ਵੱਲੋਂ ਹਸਪਤਾਲ ਪਹੁੰਚ ਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।